ਲਗਭਗ ਤਿੰਨ ਮਹੀਨੇ ਬੀਤ ਚੁੱਕੇ ਨੇ ਤੇ ਪ੍ਰਸ਼ਾਸਨ ਨੂੰ ਹਦਾਇਤਾਂ ਦਿੱਤੀਆਂ ਗਈਆਂ ਸੀਗੀਆਂ ਕਿ ਮਾਧੋਪੁਰ ਤੋਂ ਲੈ ਕੇ ਸਰਨਾ ਤੱਕ ਜਿੰਨੇ ਵੀ ਨਜਾਇਜ਼ ਕਬਜ਼ੇ ਹੈਗੇ ਨੇ, ਉਹਨਾਂ ਨੂੰ ਹਟਾਇਆ ਜਾਵੇ, ਪਰ ਪਰ ਐਕਸੀਅਨ ਗਗਨ ਹੋਣਾ ਦੇ ਨਾਲ ਗੱਲਬਾਤ ਕੀਤੀ ਗਈ। ਉਹਨਾਂ ਵੱਲੋਂ ਅਪ੍ਰੈਲ ਮਹੀਨੇ ਦੇ ਵਿੱਚ ਕਿਹਾ ਗਿਆ ਸੀਗਾ ਕਿ ਪੰਦਰਾਂ ਦਿਨ ਦੇ ਵਿੱਚ ਇਹ ਸਾਰਾ ਕੰਮ ਜਿਹੜਾ ਸ਼ੁਰੂ ਕਰ ਦਿੱਤਾ ਜਾਵੇਗਾ, ਪਰ ਪ੍ਰਸ਼ਾਸਨ ਵੱਲੋਂ, ਵਿਭਾਗ ਵੱਲੋਂ ਕੀ ਕੀਤਾ ਗਿਆ? ਸਿਰਫ ਖਾਨਾ ਪੂਰਤੀ। ਡਿਪਾਰਟਮੈਂਟ ਵਾਲੇ ਪਾਸੋਂ ਸਿਰਫ ਗਰੀਬ ਲੋਕਾਂ ਨੂੰ, ਮਾੜੇ ਲੋਕਾਂ ਨੂੰ, ਜਿਨ੍ਹਾਂ ਨੇ ਛੋਟੇ ਖੋਖੇ ਪਾਏ ਸੀਗੇ, ਉਹਨਾਂ ਨੂੰ ਉੱਥੋਂ ਹਟਾ ਦਿੱਤਾ ਗਿਆ, ਪਰ ਜਿਹੜੇ ਮੋਟੇ ਮਗਰਮੱਛ ਨੇ, ਉਹਨਾਂ ਦੇ ਉੱਪਰ ਕੋਈ ਵੀ ਪੀਲਾ ਪੰਜਾ ਪ੍ਰਸ਼ਾਸਨ ਦਾ ਨਹੀਂ ਚੱਲਦਾ ਦਿਖਿਆ। ਲੋਕਾਂ ਨੇ ਮੰਦਰਾਂ ਨੂੰ ਆਪਣਾ ਜਰੀਆ ਬਣਾ ਲਿਆ ਕਬਜ਼ੇ ਕਰਨ ਦਾ। ਮੰਦਰ ਇੱਕ ਆਸਥਾ ਦਾ ਕੇਂਦਰ ਹੁੰਦਾ, ਪਰ ਲੋਕਾਂ ਨੇ ਉਹਨੂੰ ਇੱਕ ਆਪਣਾ ਬਿਜ਼ਨਸ ਬਣਾ ਲਿਆ। ਜਦੋਂ ਆਪਾਂ ਐਕਸੀਅਨ ਇਰੀਗੇਸ਼ਨ ਗਗਨ ਹੋਣਾ ਦੇ ਨਾਲ ਫੋਨ ਤੇ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਸਾਡੇ ਵੱਲੋਂ ਡੀਸੀ ਪਠਾਨਕੋਟ ਦੇ ਆਫਿਸ ਦੇ ਵਿੱਚ ਇੱਕ ਲੈਟਰ ਜਾਰੀ ਕੀਤਾ ਗਿਆ ਕਿ ਸਾਨੂੰ ਡਿਊਟੀ ਮੈਜਿਸਟ੍ਰੇਟ ਦਿੱਤਾ ਜਾਵੇ ਤਾਂ ਕਿ ਇਸ ਮਾਮਲੇ ਦੇ ਉੱਪਰ ਆਪਾਂ ਕਾਰਵਾਈ ਕਰ ਸਕੀਏ, ਪਰ ਉਹਨਾਂ ਦਾ ਕਹਿਣਾ ਕਿ ਡੀਸੀ ਪਠਾਨਕੋਟ ਦੇ ਆਫਿਸ ਵੱਲੋਂ ਕੋਈ ਵੀ ਡਿਊਟੀ ਮੈਜਿਸਟ੍ਰੇਟ ਸਾਨੂੰ ਨਹੀਂ ਦਿੱਤਾ ਗਿਆ, ਜਿਸ ਕਰਕੇ ਇਸ ਕੰਮ ਦੇ ਵਿੱਚ ਦੇਰੀ ਹੋਈ ਹੈ। ਪੰਜਾਬ ਸਰਕਾਰ ਵੱਲੋਂ ਪਠਾਨਕੋਟ ਦੇ ਮਾਧੋਪੁਰ ਤੋਂ ਲੈ ਕੇ ਸਰਨਾ ਤੱਕ UBDC ਨਹਿਰ ਦੇ ਨੇੜੇ ਪੈਂਦੇ ਕਬਜ਼ਿਆਂ ਨੂੰ ਹਟਾਉਣ ਵਾਸਤੇ ਨਿਰਦੇਸ਼ ਜਾਰੀ ਕਰ ਦਿੱਤੇ ਗਏ ਨੇ। ਲਗਭਗ ਤਿੰਨ ਮਹੀਨੇ ਬੀਤ ਚੁੱਕੇ ਨੇ ਤੇ ਪ੍ਰਸ਼ਾਸਨ ਨੂੰ ਹਦਾਇਤਾਂ ਦਿੱਤੀਆਂ ਗਈਆਂ ਸੀਗੀਆਂ ਕਿ ਮਾਧੋਪੁਰ ਤੋਂ ਲੈ ਕੇ ਸਰਨਾ ਤੱਕ ਜਿੰਨੇ ਵੀ ਨਜਾਇਜ਼ ਕਬਜ਼ੇ ਹੈਗੇ ਨੇ, ਉਹਨਾਂ ਨੂੰ ਹਟਾਇਆ ਜਾਵੇ, ਪਰ KRT News Network ਵੱਲੋਂ ਇਸ ਪੂਰੇ ਖਬਰ ਨੂੰ ਪ੍ਰਮੁੱਖਤਾ ਨਾਲ ਦਿਖਾਇਆ ਗਿਆ ਔਰ ਐਕਸੀਅਨ ਗਗਨ ਹੋਣਾ ਦੇ ਨਾਲ ਗੱਲਬਾਤ ਕੀਤੀ ਗਈ। ਉਹਨਾਂ ਵੱਲੋਂ ਅਪ੍ਰੈਲ ਮਹੀਨੇ ਦੇ ਵਿੱਚ ਕਿਹਾ ਗਿਆ ਸੀਗਾ ਕਿ ਪੰਦਰਾਂ ਦਿਨ ਦੇ ਵਿੱਚ ਇਹ ਸਾਰਾ ਕੰਮ ਜਿਹੜਾ ਸ਼ੁਰੂ ਕਰ ਦਿੱਤਾ ਜਾਵੇਗਾ, ਪਰ ਪ੍ਰਸ਼ਾਸਨ ਵੱਲੋਂ, ਵਿਭਾਗ ਵੱਲੋਂ ਕੀ ਕੀਤਾ ਗਿਆ? ਸਿਰਫ ਖਾਨਾ ਪੂਰਤੀ। ਖਾਨਾ ਪੂਰਤੀ ਕਰਨ ਦੇ ਤੁਹਾਨੂੰ ਜੇ ਗੱਲ ਕੀਤੀ ਜਾਵੇ ਤਾਂ ਆਪਾਂ ਕਵਰੇਜ ਦਿਖਾਈ ਸੀਗੀ ਕਿ ਡਿਪਾਰਟਮੈਂਟ ਵਾਲੇ ਪਾਸੋਂ ਸਿਰਫ ਗਰੀਬ ਲੋਕਾਂ ਨੂੰ, ਮਾੜੇ ਲੋਕਾਂ ਨੂੰ, ਜਿਨ੍ਹਾਂ ਨੇ ਛੋਟੇ ਖੋਖੇ ਪਾਏ ਸੀਗੇ, ਉਹਨਾਂ ਨੂੰ ਉੱਥੋਂ ਹਟਾ ਦਿੱਤਾ ਗਿਆ, ਪਰ ਜਿਹੜੇ ਮੋਟੇ ਮਗਰਮੱਛ ਨੇ, ਉਹਨਾਂ ਦੇ ਉੱਪਰ ਕੋਈ ਵੀ ਪੀਲਾ ਪੰਜਾ ਪ੍ਰਸ਼ਾਸਨ ਦਾ ਨਹੀਂ ਚੱਲਦਾ ਦਿਖਿਆ। ਇਸ ਤੋਂ ਬਾਅਦ ਲਗਾਤਾਰ ਹੁਣ ਤਿੰਨ ਮਹੀਨੇ ਹੋਣ ਨੂੰ ਆਏ ਨੇ, ਆਪਾਂ ਪੂਰਾ ਏਰੀਆ ਕਵਰ ਕੀਤਾ, ਪੂਰੇ ਏਰੀਆ ਦੇ ਵਿੱਚ ਕੋਈ ਵੀ ਕਬਜ਼ਾ ਜਿਹੜਾ ਆ ਪ੍ਰਸ਼ਾਸਨ ਵੱਲੋਂ ਨਹੀਂ ਹਟਾਇਆ ਗਿਆ। ਇਸ ਸੰਬੰਧੀ ਆਪਾਂ ਐਕਸੀਅਨ ਗਗਨ ਦੇ ਨਾਲ ਦੁਬਾਰਾ ਗੱਲਬਾਤ ਵੀ ਕਰਾਂਗੇ ਤੇ ਜਾਣਾਂਗੇ ਕੀ ਕਹਿਣਾ ਉਹਨਾਂ ਦਾ ਇਸ ਪੂਰੇ ਮਾਮਲੇ ਦੇ ਬਾਰੇ, ਕੀ ਕਾਰਨ ਹੈਗਾ ਕਿ ਡਿਪਾਰਟਮੈਂਟ ਵੱਲੋਂ ਇਹਨਾਂ ਕਬਜ਼ਿਆਂ ਨੂੰ ਨਹੀਂ ਹਟਾਇਆ ਜਾ ਰਿਹਾ। ਦੂਜੇ ਪਾਸੇ ਜੇ ਆਪਾਂ ਗੱਲ ਕਰੀਏ, ਪਠਾਨਕੋਟ ਦੇ ਮਾਧੋਪੁਰ ਤੋਂ ਲੈ ਕੇ ਸਰਨਾ ਤੱਕ ਜਿਹੜੇ ਲੋਕ ਨੇ, ਉਹਨਾਂ ਨੇ ਕਬਜ਼ੇ ਕਿਸ ਪ੍ਰਕਾਰ ਕੀਤੇ ਨੇ, ਤਸਵੀਰਾਂ ਵਿੱਚ ਤੁਹਾਨੂੰ ਆਪਾਂ ਦਿਖਾਵਾਂਗੇ। ਲੋਕਾਂ ਨੇ ਮੰਦਰਾਂ ਨੂੰ ਆਪਣਾ ਜਰੀਆ ਬਣਾ ਲਿਆ ਕਬਜ਼ੇ ਕਰਨ ਦਾ। ਮੰਦਰ ਇੱਕ ਆਸਥਾ ਦਾ ਕੇਂਦਰ ਹੁੰਦਾ, ਪਰ ਲੋਕਾਂ ਨੇ ਉਹਨੂੰ ਇੱਕ ਆਪਣਾ ਬਿਜ਼ਨਸ ਬਣਾ ਲਿਆ, ਕਿਉਂਕਿ ਮੰਦਰ ਨੂੰ ਹਟਾਉਣ ਤੋਂ ਪਹਿਲਾਂ ਪ੍ਰਸ਼ਾਸਨ ਨੂੰ ਸੌ ਵਾਰੀ ਸੋਚਣਾ ਪੈਂਦਾ, ਕਿਉਂਕਿ ਲੋਕ ਜਿਹੜੇ ਨੇ ਉਹ ਮੁੱਦਾ ਬਣਾ ਦਿੰਦੇ ਨੇ ਧਰਮ ਦਾ। ਅਸੀਂ ਕਿਸੇ ਧਰਮ ਦੇ ਖਿਲਾਫ ਨਹੀਂ ਆ, ਪਰ ਆਪਾਂ ਇਹ ਚਾਹੁੰਦੇ ਆ ਕਿ ਜੇ ਪ੍ਰਸ਼ਾਸਨ ਜਿਹੜੇ ਆ ਉਹ ਕਾਰਵਾਈ ਕਰਦਾ ਤਾਂ ਪੂਰੇ ਇਲਾਕੇ ਦੇ ਵਿੱਚ ਜਿਹੜਾ ਨੋਟੀਫਿਕੇਸ਼ਨ ਜਿਹੜਾ ਪੰਜਾਬ ਸਰਕਾਰ ਵੱਲੋਂ ਜਾਰੀ ਕੀਤਾ ਗਿਆ, ਉਹਦੇ ਉੱਪਰ ਪਹਿਲ ਦੇ ਆਧਾਰ ਦੇ ਉੱਪਰ ਕਾਰਵਾਈ ਹੋਣੀ ਚਾਹੀਦੀ ਹੈ। ਔਰ ਸਥਾਨਕ ਲੋਕ ਜਿਹੜੇ ਨੇ ਬਿਨਾਂ ਸਾਹਮਣੇ ਆਏ ਦੇ ਇਹ ਕਹਿ ਰਹੇ ਨੇ ਕਿ ਜਿਹੜੇ ਮੋਟੇ ਮਗਰਮੱਛ ਨੇ, ਮੋਟੇ ਮਗਰ ਮਗਰਮੱਛ ਇਸ ਕਰਕੇ ਕਹਿ ਰਹੇ ਹਾਂ ਕਿ ਜਿਹੜੇ ਰਸੂਖਦਾਰ ਲੋਕ ਨੇ ਉਹ ਅਪਰੋਚ ਲੜਾ ਕੇ ਆਪਣੇ ਕਬਜ਼ੇ ਬਚਾ ਲੈਂਦੇ ਨੇ, ਪਰ ਜਿਹੜੇ ਛੋਟੇ ਲੋਕ ਨੇ, ਜਿਹੜਾ ਕੋਈ ਕਬਜ਼ਾ ਕਰਦਾ ਤਾਂ ਉਹਦੇ ਉੱਪਰ ਮਾਮਲਾ ਦਰਜ ਪ੍ਰਸ਼ਾਸਨ ਵੱਲੋਂ ਕਰ ਦਿੱਤਾ ਜਾਂਦਾ। ਇਸ ਪੂਰੇ ਮਾਮਲੇ ਸੰਬੰਧੀ ਜਦੋਂ ਆਪਾਂ ਐਕਸੀਅਨ ਇਰੀਗੇਸ਼ਨ ਗਗਨ ਹੋਣਾ ਦੇ ਨਾਲ ਫੋਨ ਤੇ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਸਾਡੇ ਵੱਲੋਂ ਡੀਸੀ ਪਠਾਨਕੋਟ ਦੇ ਆਫਿਸ ਦੇ ਵਿੱਚ ਇੱਕ ਲੈਟਰ ਜਾਰੀ ਕੀਤਾ ਗਿਆ ਕਿ ਸਾਨੂੰ ਡਿਊਟੀ ਮੈਜਿਸਟ੍ਰੇਟ ਦਿੱਤਾ ਜਾਵੇ ਤਾਂ ਕਿ ਇਸ ਮਾਮਲੇ ਦੇ ਉੱਪਰ ਆਪਾਂ ਕਾਰਵਾਈ ਕਰ ਸਕੀਏ, ਪਰ ਉਹਨਾਂ ਦਾ ਕਹਿਣਾ ਕਿ ਡੀਸੀ ਪਠਾਨਕੋਟ ਦੇ ਆਫਿਸ ਵੱਲੋਂ ਕੋਈ ਵੀ ਡਿਊਟੀ ਮੈਜਿਸਟ੍ਰੇਟ ਸਾਨੂੰ ਨਹੀਂ ਦਿੱਤਾ ਗਿਆ, ਜਿਸ ਕਰਕੇ ਇਸ ਕੰਮ ਦੇ ਵਿੱਚ ਦੇਰੀ ਹੋਈ ਹੈ।
ਹੈਲੋ।
ਸਰ, ਮੈਂ ਲੱਕੀ ਸਰੋਜ ਗੱਲ ਕਰ ਰਿਹਾ ਜੀ, K R T News Network Sujanpur ਤੋਂ।
ਹਾਂ, ਹਾਂਜੀ ਹਾਂਜੀ।
ਸਰ, ਇੱਕ ਲਾਸਟ ਟਾਈਮ ਆਪਾਂ ਨਿਊਜ਼ ਕਵਰੇਜ ਕੀਤੀ ਸੀਗੀ, ਤੁਹਾਡਾ ਬਿਆਨ ਵੀ ਕੀਤਾ ਸੀਗਾ ਕਿ ਜਿਹੜਾ ਅ, ਮਾਧੋਪੁਰ ਤੋਂ ਲੈ ਕੇ ਸਰਨਾ ਤੱਕ ਜਿਹੜਾ UBDC ਦੇ ਨੇ- ਨੇੜੇ ਕਬਜ਼ੇ ਹੈਗੇ ਆ, ਉਹਦੇ ਸੰਬੰਧ 'ਚ ਤੇ ਕਿਹਾ ਸੀਗਾ ਕਿ ਪੰਦਰਾਂ ਵੀਹ ਦਿਨ ਦੇ ਵਿੱਚ ਆਪਾਂ ਮ- ਜਿਹੜਾ ਆ ਇਹਨੂੰ ਕੰਮ ਸ਼ੁਰੂ ਕ- ਕਰਾਂਗੇ, ਜਿਹੜਾ ਢਾਣ ਵਾਸਤੇ ਅਵੈਧ ਕਬਜ਼ੇ।
ਹਾਂ ਹਾਂ। ਹੂੰ ਹੂੰ।
ਤੇ ਸਰ, ਉਹਦਾ ਕੀ ਪ੍ਰੋਸੀਜਰ ਬਣਿਆ? ਕਾਫੀ ਟਾਈਮ ਹੋ ਗਿਆ ਕੋਈ।
ਨਹੀਂ, ਉਹਦੇ ਵਿੱਚ ਨਾ ਮੰਨ ਲਓ ਡੀਸੀ ਸਾਹਿਬ ਨੂੰ ਚਿੱਠੀ ਲਿਖੀ ਹੋਈ ਆ ਆਪਾਂ ਡਿਊਟੀ ਮੈਜਿਸਟ੍ਰੇਟ ਲਾਉਣ ਬਾਰੇ।
ਜੀ। ਜੀ।
ਉਹਨਾਂ ਨੇ ਹਲੇ ਮੰਨ ਲਾਇਆ ਨਹੀਂ ਕੋਈ।
ਅ, ਅੱਛਾ ਜੀ।
ਜਦੋਂ ਲਾਉਣਗੇ ਫਿਰ ਕਲੀਅਰ।
ਓਕੇ।
ਹਾਂਜੀ।
ਮਤਲਬ ਅ, ਕੋਈ ਐਸਟੀਮੇਟ ਹੈਗਾ ਜੀ ਇਹ ਤੇ ਕਦੋਂ ਲੈਟਰ ਜਾਰੀ ਕੀਤਾ ਸੀਗਾ?
ਇਹ ਨਹੀਂ, ਇਹ ਮਤਲਬ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਪਤਾ, ਆਪਾਂ ਨੂੰ ਨਹੀਂ ਪਤਾ ਇਹਦੇ ਬਾਰੇ।
ਨਹੀਂ, ਤੁਸੀਂ ਲੈਟਰ ਕਦੋਂ ਇਸ਼ੂ ਕੀਤਾ ਸੀ ਸਰ?
ਲੈਟਰ ਤਾਂ ਆਪਾਂ ਕ- ਕਈ ਮਹੀਨੇ ਹੋ ਗਏ, ਦੋ ਤਿੰਨ ਮਹੀਨੇ ਤੋਂ ਚੱਲ ਰਿਹਾ ਪ੍ਰੋਸੈਸ।
ਓਕੇ।
ਹਾਂ, ਮਤਲਬ ਉਹਨਾਂ ਵੱਲੋਂ ਡਿਊਟੀ ਮੈਜਿਸਟ੍ਰੇਟ ਲੱਗਣਾ ਹੈ, ਉਹ ਲੱਗਿਆ ਨਹੀਂ ਅਜੇ।
ਠੀਕ ਹੈ ਜੀ। ਓਕੇ ਜੀ।
ਹਾਂਜੀ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.